ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਕਿੱਦਾਂ ਫਿਰ? ਅੱਜ ਯਾਰ ਥੋੜ੍ਹਾ ਜਿਹਾ ਗੰਭੀਰ ਮੁੱਦਾ ਹੈ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਵਰਗਿਆਂ ਤੇ ਐਨ ਐਸ ਏ ਲੱਗੀ ਹੈ, ਉਹਦਾ ਕਰਕੇ ਰੱਖ ਲੈ ਐਨ ਐਸ ਏ ਪੰਜਾਬ ਸਰਕਾਰ ਨੇ ਵਧਾ ਤੀ। ਮੈਂ ਵੀਡੀਓ ਵੀ ਚਲਾਊਂਗਾ ਕਿਉਂਕਿ ਦਲਜੀਤ ਕਲਸੀ ਦੀ ਵਾਈਫ ਦਾ ਮੈਸੇਜ ਮੈਂ ਤੁਹਾਨੂੰ ਸੁਣਾਊਂਗਾ, ਤੁਸੀਂ ਜ਼ਰੂਰ ਸੁਣਿਓ। ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਵੀ ਇਹਨਾਂ ਨੇ ਜਾਣਬੁੱਝ ਕੇ ਐਨ ਐਸ ਏ ਵਧਾਈ ਹੈ ਕਿ ਇਹ ਚੋਣ ਜਿਹੜੀ ਖਡੂਰ ਸਾਹਿਬ ਤੋਂ ਜਿੱਤੇ ਹੈ, ਇਹ ਕੈਂਸਲ ਹੋ ਜੇ, ਠੀਕ ਹੈ ਜੀ। ਆਹ ਚੱਕਰ ਦੇ ਵਿੱਚ ਇਹਨਾਂ ਨੇ ਇਹ ਐਨ ਐਸ ਏ ਵਧਾਈ ਹੈ। ਹੁਣ ਮੰਨ ਕੇ ਚੱਲ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਆਪਾਂ ਜਿੱਥੋਂ ਖੜ੍ਹੇ ਹੋਵਾਂਗੇ ਜਿੱਤਾਂਗੇ। ਹੁਣ ਰੱਖ ਲਾ ਉਹ ਖੜ੍ਹੇ ਹੋ ਰਹੇ ਹੈ ਡੇਰਾ ਬਾਬਾ ਨਾਨਕ ਤੋਂ ਦਲਜੀਤ ਕਲਸੀ ਆਜ਼ਾਦ, ਠੀਕ ਹੈ ਜੀ। ਤੇ ਹੁਣ ਲੋਕਾਂ ਦੇ ਉੱਤੇ ਆ ਵੀ ਉਹ ਉਹਨਾਂ ਨੂੰ ਵੋਟਾਂ ਪਾਉਣ ਤੇ ਉਹ ਭਾਰੀ ਮਾਤਰਾ 'ਚ ਜਿਤਾਉਣ ਤੇ ਇਹਨਾਂ ਦੇ ਮੂੰਹ ਤੇ ਇੱਕ ਲਪੇੜਾ ਵੱਜੇ ਜਿਹੜਾ ਇਹਨਾਂ ਨੂੰ ਸੁਰਤ ਆ ਜਾਏ। ਪਹਿਲਾਂ ਉਹਨਾਂ ਦਾ ਮੈਸੇਜ ਸੁਣੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮਿਸਿਸ ਦਲਜੀਤ ਕਲਸੀ ਕੱਲ੍ਹ ਡਿਬਰੂਗੜ੍ਹ ਆਸਾਮ ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਈ ਹਾਂ। ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ। ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈਗੀ। ਆਪ ਸਭ ਵੱਧ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ, ਰੱਖ ਲਾ ਤੁਸੀਂ ਮੈਸੇਜ ਉਹਨਾਂ ਦਾ ਸੁਣ ਲਿਆ, ਉਹਨਾਂ ਦੀ ਵਾਈਫ ਦਾ, ਠੀਕ ਹੈ ਜੀ। ਤੇ ਉਹ ਡੇਰਾ ਬਾਬਾ ਨਾਨਕ ਤੋਂ ਆਜ਼ਾਦ ਉਮੀਦਵਾਰ ਤੌਰ ਤੇ ਇਲੈਕਸ਼ਨ ਲੜਨਗੇ ਤੇ ਲੋਕਾਂ ਨੂੰ ਪੂਰਾ ਸਾਥ ਦੇਣਾ ਚਾਹੀਦਾ ਫੁੱਲ। ਤੇ ਮੈਂ ਵੀ ਪੂਰਾ ਸਾਥ ਦੇਵਾਂਗਾ ਕਿਉਂਕਿ ਮੇਰਾ ਉੱਥੇ ਨਾ ਤਾਂ ਮੈਂ ਵੋਟ ਪਾ ਸਕਦਾ, ਮੇਰਾ ਲ- ਹਲਕਾ ਹੈਗਾ ਲੰਬੀ, ਤੇ ਇਸ ਕਰਕੇ ਮੈਂ ਸਾਥ ਤਾਂ ਨਹੀਂ ਦੇ ਸਕਦਾ, ਪਰ ਮੈਂ ਉਹਨਾਂ ਦੇ ਹੱਕ 'ਚ ਵੀਡੀਓ ਜ਼ਰੂਰ ਬਣਾਊਂਗਾ ਦਲਜੀਤ ਕਲਸੀ ਤੇ ਭਾਈ ਅੰਮ੍ਰਿਤਪਾਲ ਦੇ ਸਾਥੀਆਂ ਦੇ ਹੱਕ 'ਚ, ਠੀਕ ਹੈ ਜੀ। ਤੇ ਮੈਨੂੰ ਐਂ ਦੱਸੋ, ਐਨ ਐਸ ਏ ਨੇ ਸਤੌਜ ਵਾਲੇ ਮਹਾਰਾਜ ਕਿਉਂ ਵਧਾ ਰਿਹਾ? ਇਹਨੂੰ ਇਸ ਗੱਲ ਦਾ ਪਤਾ ਨਹੀਂ ਵੀ ਜੇ ਹੁਣ ਦਲਜੀਤ ਕਲਸੀ ਜਿੱਤ ਜਾਂਦੇ ਆ ਤੇ ਇਹਨਾਂ ਨਾਲ ਬਹੁਤ ਬੁਰੀ ਹੋਊਗੀ, ਕਿਉਂਕਿ ਸਤਾਈ ਦੇ ਤੋਂ ਪਹਿਲਾਂ ਪਹਿਲਾਂ ਰੱਖ ਲਾ ਉਹ ਆ ਜਾਣਗੇ, ਜਦੋਂ ਦੋ ਹਜ਼ਾਰ ਸਤਾਈ ਨੂੰ ਇਲੈਕਸ਼ਨ ਹੋਣਾ ਪੰਜਾਬ ਦੇ ਵਿੱਚ। ਤੇ ਜੇ ਉਹਨਾਂ ਨੇ ਆਪਦੀ ਪਾਰਟੀ ਬਣਾ ਲਈ ਤੇ ਉਹਨਾਂ ਦੇ ਬੰਦੇ ਸਾਰੇ ਜਿੱਤਣਗੇ, ਇਹ ਗੱਲ ਮੇਰੀ ਯਾਦ ਰੱਖਿਓ। ਤੇ ਇਹ ਆਪ ਕੰ- ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਰ ਕੀ ਰਹੇ ਹਾਂ, ਪਤਾ ਨਹੀਂ ਕੌਣ ਸਲਾਹਾਂ ਦੇ ਰਿਹਾ ਵੀ ਐਨ ਐਸ ਏ ਲਾਓ, ਵਧਾਓ ਇਹਨਾਂ ਤੇ। ਐਨ ਐਸ ਏ ਤਾਂ ਲੱਗੀ ਹੈ, ਐਨ ਐਸ ਏ ਹੋਰ ਵਧਾ ਦਿਓ ਵੀ ਇਹ ਸਹੁੰ ਨਾ ਚੱਕ ਸਕੇ, ਇਹਨਾਂ ਦੀ ਚੋਣ ਖਡੂਰ ਸਾਹਿਬ ਤੋਂ ਕੈਂਸਲ ਹੋ ਜੇ। ਉਹ ਤਾਂ ਚੱਲ ਫਿਰ ਨੋਮੀਨੇਸ਼ਨ ਭਰ ਦੂਗਾ। ਤੁਸੀਂ ਕੈਂਸਲ ਤਾਂ ਕਰਵਾ ਸਕਦੇ ਹੋ, ਨੋਮੀਨੇਸ਼ਨ ਤੋਂ ਨਹੀਂ ਰੋਕ ਸਕਦੇ। ਉਹ ਦੂਰੀ ਵਾਰ ਨੇ ਨੋਮੀਨੇਸ਼ਨ ਭਰ ਦੂ ਕਰ ਦੂਗਾ ਭਰ ਦੂਗਾ ਰੱਖ ਲਾ। ਤੇ ਫੇਰ ਜੇ ਉਹ ਖਡੂਰ ਸਾਹਿਬ ਦੇ ਲੋਕ ਉਦੋਂ ਗੁੱਸੇ ਦੇ ਵਿੱਚ ਹੋਰ ਵੱਡੀ ਲੀਡ ਤੇ ਜਿਤਾਉਣਗੇ ਉਹਨੂੰ। ਐ ਨਹੀਂ ਕਿ ਉਹ ਲੀਡ ਘੱਟ ਜੂਗੀ, ਉਹਨਾਂ ਦੀ ਹੋਰ ਵੱਡੀ ਲੀਡ ਹੋਊਗੀ ਲੋਕ ਸਭਾ ਇਲੈਕਸ਼ਨ ਲਈ। ਫਿਰ ਤੁਸੀਂ ਉਦੋਂ ਕਸੂਤੇ ਫਸ ਜਾਓਗੇ। ਉਧਰੋਂ ਰੱਖ ਲਾ ਡੇਰਾ ਨਾ ਬਾਬਾ ਨਾਨਕ ਤੋਂ ਰੱਖ ਲਾ ਜਦੋਂ ਦਲਜੀਤ ਕਲਸੀ ਜਿੱਤ ਗਏ ਆਜ਼ਾਦ, ਤੇ ਫਿਰ ਤਾਂ ਤੁਹਾਨੂੰ ਐਂ ਸਮਝ ਲਓ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਹੋਰ ਬਣਨ ਵਾਲਾ ਹੈ, ਤੇ ਜਿਹੜਾ ਕਿ ਬਾਦਲਾਂ ਨੇ ਕਬਜ਼ਾ ਕੀਤਾ ਸ਼੍ਰੋਮਣੀ ਅਕਾਲੀ ਦਲ ਤੇ, ਇਹ ਤੋਂ ਵੀ ਵੱਡਾ ਸ਼੍ਰੋਮਣੀ ਅਕਾਲੀ ਦਲ ਬਣ ਜੂਗਾ ਤੇ ਲੋਕਾਂ ਦੇ ਹੱਕਾਂ ਦੀ ਗੱਲ ਕਰੂਗਾ, ਠੀਕ ਹੈ ਨਾ। ਇਹਨਾਂ ਨੇ ਤਾਂ ਅੱਜ ਤੱਕ ਕੀਤੀ ਨਹੀਂ, ਇਹ ਤਾਂ ਇੱਕ ਦੂਜੇ ਦੇ ਆਪਦੀਆਂ ਟੰਗਾਂ ਖਿੱਚਦੇ ਰਹੇ ਆ। ਜਦੋਂ ਦੋ ਹਜ਼ਾਰ ਬਾਈ ਦੀ ਸਰਕਾਰ ਨਹੀਂ ਬਣੀ, ਉਦੋਂ ਪਹਿਲਾਂ ਰੱਖ ਲਾ ਕੇਜਰੀਵਾਲ ਕੀ ਕਹਿੰਦਾ ਰਿਹਾ ਰੱਖ ਲਾ ਸਤੌਜ ਵਾਲੇ ਮਹਾਰਾਜ ਲਈ, ਤੁਹਾਨੂੰ ਨਹੀਂ ਪਤਾ ਤੇ ਮੈਂ ਸੁਣਾ ਦਿੰਦਾ, ਤੁਸੀਂ ਆਹ ਵੀਡੀਓ ਸੁਣੋ।
आम आदमी पार्टी पढ़े लिखे लोगों की पार्टी है। हमारी पार्टी में इंजीनियर्स हैं, डॉक्टर्स हैं, आर्किटेक्ट्स हैं, चार्टर्ड अकाउंटेंट्स हैं। हम देश को नहीं पूरी दुनिया को एक शानदार गवर्नेंस का मॉडल देना चाहते हैं, हर क्षेत्र के अंदर, शिक्षा में, स्वास्थ्य में, बिजली में, पानी में, सड़कों में, हर चीज के अंदर। दिल्ली में हमने खूब सारे काम किए, शिक्षा में काम किया, स्वास्थ्य में काम किया, बिजली पानी में काम किया, सड़कों पे काम किया। केंद्र सरकार ने बहुत सारे कामों में टांग अड़ाई। जो जो काम हमने दिल्ली में अच्छे किए वो सारे काम भी पंजाब में करेंगे।
तो रुको जरा, सबर करो।
ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾ? ਫਿਰ ਸਹੀ ਗੱਲ ਹੈ ਨਾ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ।
तो ये कहना चाहता हूँ, भगवंत मान अनपढ़ है, शराबी है, कपड़े अच्छे नहीं पहनता, मोटा हो गया, उसका कुर्ता भी लूज है, देखने भी सुंदर नहीं है।
ਸ਼ਰਮ ਦੀ ਗੱਲ ਹੈ ਸਰਕਾਰ ਲਈ।
ਹਾਂਜੀ, ਤੁਸੀਂ ਸੁਣ ਲਈ ਵੀਡੀਓ। ਇਹ ਰੱਖ ਲਾ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਹੈ, ਇਹ ਦੋ ਹਜ਼ਾਰ ਵੀਹ ਦੀ ਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਸਤੌਜ ਵਾਲੇ ਮਹਾਰਾਜ ਤੇ ਜਦੋਂ ਬਿਆਨ ਲੱਗੇ ਤੇ ਵੀ ਉਹ ਸਤਾ ਸਤਾਰਾਂ ਦੇ ਵਿੱਚ ਹਰੇ ਸੀ, ਅਠਾਰਾਂ ਦੀ ਹੈ ਸ਼ਾਇਦ, ਅਠਾਰਾਂ ਅਠਾਰਾਂ ਦੀ ਅਠਾਰਾਂ ਜਾਂ ਉੱਨੀ ਦੀ, ਠੀਕ ਹੈ ਨਾ ਵੀਡੀਓ। ਤੇ ਉਦੋਂ ਰੱਖ ਲਾ ਕੇਜਰੀਵਾਲ ਨੇ ਕਹਿਤਾ ਜਦੋਂ ਹਰ ਗਏ ਇੰਨੇ, ਇਹਨਾਂ ਨੂੰ ਐਸੇ ਅਸੀਂ ਇਹਨਾਂ ਨੇ ਤਾਂ ਆਪਦੇ ਆਪਦੇ ਜਿਹੜੇ ਅਹੁਦੇ ਆ ਉਹ ਵੀ ਵੰਡ ਲਏ ਸੀ ਵੀ ਫਲਾਨੀ ਮਿਨਿਸਟਰੀ ਫਲਾਨੇ ਬੰਦੇ ਕੋਲੇ ਜਾਊਗੀ, ਫਲਾਨੀ ਮਿਨਿਸਟਰੀ ਉਹਦੇ ਕੋਲੇ, ਸੰਜੇ ਸਿੰਘ ਕੋਲੇ ਰੱਖ ਲਾ ਆਹ ਮਿਨਿਸਟਰੀ ਜਾਊਗੀ, ਰਾਘਵ ਚੱਢਾ ਕੋਲੇ ਆਹ ਜਾਊਗੀ, ਇਹ ਸਾਰੀਆਂ ਵੰਡ ਲਈਆਂ ਸੀ। ਜਦੋਂ ਸਤਾਰਾਂ ਦੇ ਵਿੱਚ ਹਾਰ ਗਏ, ਇਹਨਾਂ ਦੇ ਬੰਦੇ ਰੱਖ ਲਾ ਵੀਹ ਬਾਈ ਜਿੱਤੇ, ਤੇ ਉਦੋਂ ਬਾਅਦ ਸਤੌਜ ਵਾਲੇ ਮਹਾਰਾਜ ਤੇ ਤਵਾ ਲਾਇਆ ਸੀ ਕੇਜਰੀਵਾਲ ਨੇ, ਕਿਉਂਕਿ ਉਹਦੇ ਵਿੱਚ ਉਹ ਕਿਉਂਕਿ ਸਤਾਰਾਂ ਦੇ ਵਿੱਚ ਬਹੁਤ ਜ਼ਿਆਦਾ ਜ਼ਿਕਰ ਹੋਇਆ ਸੀ ਵੀ ਭਗਵੰਤ ਮਾਨ ਸਤੌਜ ਵਾਲੇ ਮਹਾਰਾਜ ਸ਼ਰਾਬ ਪੀਂਦੇ ਆ ਬਹੁਤ ਜ਼ਿਆਦੇ, ਠੀਕ ਹੈ ਨਾ? ਮੈਂ ਵੀਡੀਓ ਵੀ ਕਈ ਇੱਥੇ ਚਲਾ ਕੇ ਦਿਖਾਈਆਂ ਤੁਹਾਨੂੰ, ਠੀਕ ਹੈ ਨਾ? ਤੇ ਇਹਨਾਂ ਨੂੰ ਹਜੇ ਵੀ ਸੁਰਤ ਨਹੀਂ ਆ ਰਹੀ, ਠੀਕ ਹੈ ਨਾ? ਇਹ ਸੁਧਰੇ ਨਹੀਂ। ਜੇ ਹੁਣ ਵੀ ਸੁਧਰ ਜਾਣਗੇ ਚੰਗੇ ਰਹਿਣਗੇ, ਨਹੀਂ ਤਾਂ ਐਸ ਵੀਡੀਓ ਦੀ ਤਰ੍ਹਾਂ ਹੋਊਗਾ, ਠੀਕ ਹੈ ਨਾ? ਐਸ ਲੋਟ ਹੋਊਗਾ। ਧੰਨਵਾਦ, ਸਤਿ ਸ਼੍ਰੀ ਅਕਾਲ।